ਹਾਂਜੀ, ਤੁਸੀਂ ਜੁੜੇ ਹੋ star digital Punjab news channel ਦੇ ਨਾਲ, ਜਿੱਥੇ ਕਿ ਤੁਹਾਨੂੰ ਹਰ ਇੱਕ ਜਾਣਕਾਰੀ ਕੰਮ ਦੀ ਮਿਲਦੀ ਹੈ। ਸੋ ਅੱਜ ਫਿਰ ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਹੁਣ 21 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਸਰਕਾਰ ਦੇ ਰਹੀ ਹੈ 1500 ਰੁਪਏ ਮਹੀਨਾ, ਫਿਰ ਚਾਹੇ ਉਹ ਮੁੰਡਾ ਹੋਵੇ ਜਾਂ ਕੁੜੀ। ਸੋ ਸਰਕਾਰ ਦੀ ਇਹ ਕਿਹੜੀ ਸਕੀਮ ਹੈ, ਕਿਵੇਂ ਤੇ ਕੌਣ ਇਸ ਦਾ ਫਾਇਦਾ ਲੈ ਸਕਦਾ ਹੈ, ਸੋ ਇਸ ਸਕੀਮ ਨੂੰ ਤੁਹਾਨੂੰ ਫਾਰਮ ਕਿੱਥੋਂ ਮਿਲੇਗਾ ਤੇ ਇਸ ਦੇ ਨਾਲ ਤੁਸੀਂ ਕਿਹੜੇ-ਕਿਹੜੇ ਦਸਤਾਵੇਜ਼ ਲਗਾਉਣੇ ਨੇ ਤੇ ਫਾਰਮ ਜਮ੍ਹਾਂ ਕਿੱਥੇ ਕਰਵਾਉਣਾ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਇੱਕ ਜਾਣਕਾਰੀ ਦਿਆਂਗੇ। ਵੀਡੀਓ ਪੂਰੀ ਦੇਖਿਓ, ਸਕਿਪ ਕਰੇ ਬਿਨਾਂ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਪਰਿਵਾਰ ਤੱਕ ਪਹੁੰਚਦਾ ਜ਼ਰੂਰ ਕਰਿਓ, ਤਾਂ ਜੋ ਹਰ ਇੱਕ ਇਸ ਦਾ ਲਾਭ ਲੈ ਸਕੇ। ਤੇ ਸਕੀਮ ਦਾ ਨਾਮ ਹੈ Financial Assistance to Dependent Children। ਇਹ ਸਕੀਮ 2004 ਦੇ 5 ਵਿੱਚ ਸ਼ੁਰੂ ਕੀਤੀ ਗਈ ਸੀ। ਪਹਿਲਾਂ ਇਸ ਦੀ ਰਕਮ 1000 ਰੁਪਏ ਮਹੀਨਾ ਸੀ, ਫਿਰ ਇਹ 1500 ਰੁਪਏ ਮਹੀਨਾ ਕਰ ਦਿੱਤੀ ਗਈ। ਹੁਣ ਦੱਸਦੀ ਹਾਂ ਫਾਰਮ ਕਿੱਥੋਂ ਮਿਲੇਗਾ। ਆਪਣੇ ਆਂਗਣਵਾੜੀ ਸੈਂਟਰ ਤੋਂ ਤੁਸੀਂ ਫਾਰਮ ਲੈ ਸਕਦੇ ਹੋ। ਜੇ ਉੱਥੋਂ ਨਾ ਮਿਲੇ ਤਾਂ ਨੇੜਲੇ CDPO ਦਫ਼ਤਰ ਜਾਂ DSSO ਦਫ਼ਤਰ ਤੋਂ ਵੀ ਮਿਲ ਸਕਦਾ ਹੈ। ਸੇਵਾ ਕੇਂਦਰ ਤੇ ਵੀ ਤੁਸੀਂ ਸਕੀਮ ਦਾ ਨਾਮ ਦੱਸ ਕੇ ਫਾਰਮ ਲੈ ਸਕੋਗੇ। ਤੁਸੀਂ ਇਹ ਫਾਰਮ ਮੋਬਾਈਲ ਤੇ ਆਨਲਾਈਨ ਡਾਊਨਲੋਡ ਵੀ ਕਰ ਸਕੋਗੇ। ਆਨਲਾਈਨ ਫਾਰਮ ਕਿਵੇਂ ਡਾਊਨਲੋਡ ਕਰਨਾ ਹੈ? ਪਹਿਲਾਂ ਤੁਸੀਂ ਆਪਣੇ ਮੋਬਾਈਲ 'ਚ ਗੂਗਲ ਖੋਲ੍ਹਣਾ ਹੈ, ਉਹਦੇ ਵਿੱਚ ਲਿਖਣਾ ਹੈ Dependent Children Pension Scheme Punjab ਤੇ ਹੇਠਾਂ ਸਕਰੋਲ ਕਰਕੇ ਵੈਬਸਾਈਟ ਆ ਜਾਏਗੀ, www.myscheme.gov.in ਤੇ ਕਲਿੱਕ ਕਰਨਾ ਹੈ। ਬੈਨੀਫਿਟ ਤੇ ਕਲਿੱਕ ਕਰੋਗੇ, ਫਿਰ ਐਪਲੀਕੇਸ਼ਨ ਫਾਰਮ ਤੇ ਕਲਿੱਕ ਕਰਨਾ ਹੈ, ਫਿਰ ਡਾਊਨਲੋਡ ਦਾ ਆਪਸ਼ਨ ਆਵੇਗਾ, ਫਾਰਮ ਡਾਊਨਲੋਡ ਕਰ ਲਓ, ਫਾਰਮ ਦਾ ਪ੍ਰਿੰਟ ਕੱਢ ਕੇ ਭਰ ਲਓ। ਦਸਤਾਵੇਜ਼ ਕਿਹੜੇ ਲੱਗਣੇ? ਵੈਬਸਾਈਟ ਤੇ 17 ਦਸਤਾਵੇਜ਼ ਦੱਸੇ ਨੇ, ਪਰ ਹਰ ਪਰਿਵਾਰ ਲਈ 17 ਨਹੀਂ ਲੱਗਦੇ, ਕੇਸ ਦੁਆਰਾ ਵੱਖ-ਵੱਖ ਹੁੰਦੇ ਨੇ। ਜ਼ਰੂਰੀ ਦਸਤਾਵੇਜ਼ ਜਿਹੜੇ ਨੇ, ਬੱਚੇ ਦਾ ਜਨਮ ਸਰਟੀਫਿਕੇਟ, ਜੇ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਹੈ ਤਾਂ ਸਕੂਲ ਸਰਟੀਫਿਕੇਟ, ਬੱਚੇ ਦਾ ਆਧਾਰ ਕਾਰਡ, ਬੱਚੇ ਦੀ ਬੈਂਕ ਪਾਸਬੁੱਕ ਦੀ ਕਾਪੀ, ਬੱਚੇ ਦੀਆਂ ਦੋ ਫੋਟੋਆਂ, ਮਾਤਾ ਪਿਤਾ ਦਾ ਆਧਾਰ ਕਾਰਡ, ਜੇ ਮਾਤਾ ਜਾਂ ਪਿਤਾ ਦੀ ਮੌਤ ਹੋ ਚੁੱਕੀ ਹੈ ਤਾਂ ਮੌਤ ਦਾ ਸਰਟੀਫਿਕੇਟ, ਆਮਦਨ ਸਰਟੀਫਿਕੇਟ, ਰਿਹਾਇਸ਼ੀ ਸਬੂਤ, ਵੋਟਰ ਕਾਰਡ ਜਾਂ ਰਾਸ਼ਨ ਕਾਰਡ ਤੁਸੀਂ ਲਗਾ ਸਕਦੇ ਹੋ। ਇੱਕ ਜਿਹੜਾ ਹਲਫੀਆ ਬਿਆਨ ਲੱਗਣਾ, ਐਫੀਡੇਵਿਟ ਤੁਸੀਂ ਬਣਵਾਉਣਾ ਹੈ। ਜੇ ਮਾਤਾ ਪਿਤਾ ਮਾਨਸਿਕ ਤੌਰ ਤੇ ਅਸਮਰੱਥ ਜਾਂ ਸਰੀਰਕ ਤੌਰ ਤੇ ਅਪਾਹਜ ਨੇ ਤਾਂ ਉਸ ਦਾ ਵੀ ਸਰਟੀਫਿਕੇਟ ਤੁਸੀਂ ਲਗਾ ਸਕੋਗੇ। ਜੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ, ਬੱਚਾ ਕਿਸੇ ਹੋਰ ਕੋਲ ਰਹਿੰਦਾ ਹੈ ਤਾਂ ਗਾਰਡੀਅਨ ਨਿਯੁਕਤੀ ਪੱਤਰ ਲੱਗੇਗਾ। ਫਾਰਮ ਦੀ ਪ੍ਰਕਿਰਿਆ ਕੀ ਹੋਏਗੀ? ਦਸਤਾਵੇਜ਼ ਵੈਰੀਫਾਈ ਹੋਣਗੇ। ਜੇ ਸਭ ਕੁਝ ਠੀਕ ਮਿਲਦਾ ਹੈ ਤਾਂ ਬੱਚੇ ਨੂੰ 1500 ਰੁਪਏ ਮਹੀਨਾ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਵੇਗੀ। ਜੇ ਪਰਿਵਾਰ ਦੇ ਵਿੱਚ ਦੋ ਬੱਚੇ ਨੇ ਤਾਂ ਦੋਵੇਂ ਲਈ ਲਗਾਈ ਜਾ ਸਕਦੀ ਹੈ, ਮਤਲਬ ਪਰਿਵਾਰ ਨੂੰ 3000 ਰੁਪਏ ਮਹੀਨਾ ਮਿਲ ਸਕਦਾ ਹੈ। ਐਲੀਜੀਬਿਲਟੀ, ਕੌਣ ਲਾਭ ਲੈ ਸਕਦਾ ਹੈ?
ਨੰਬਰ 1 ਤੇ ਬੱਚਾ ਪਰਿਵਾਰ ਪੰਜਾਬ ਦਾ ਰਹਿਣ ਵਾਲਾ ਹੋਣਾ ਚਾਹੀਦਾ ਹੈ। ਪਰਿਵਾਰ ਦੀ ਸਾਲਾਨਾ ਆਮਦਨ 60,000 ਰੁਪਏ ਤੋਂ ਘੱਟ ਹੋਣੀ ਚਾਹੀਦੀ ਹੈ। ਬੱਚੇ ਦੀ ਉਮਰ 21 ਸਾਲ ਤੋਂ ਘੱਟ ਹੋਵੇ। ਬੱਚਾ ਇਸ ਹਾਲਤ ਦੇ ਵਿੱਚ ਹੋਵੇ, ਜਾਂ ਤਾਂ ਮਾਂ ਦੀ ਮੌਤ ਹੋ ਚੁੱਕੀ ਹੈ ਜਾਂ ਪਿਤਾ ਦੀ ਮੌਤ ਹੋ ਚੁੱਕੀ ਹੈ ਜਾਂ ਫਿਰ ਦੋਵੇਂ ਮਾਤਾ ਪਿਤਾ ਨਹੀਂ ਉਹਦੇ ਰਹੇ। ਅਖੀਰ ਦੇ ਵਿੱਚ ਬੱਚੇ ਨੂੰ 1500 ਰੁਪਏ ਮਹੀਨਾ ਕਿਵੇਂ ਲਵਾਉਣਾ ਹੈ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ। ਜੇ ਜਾਣਕਾਰੀ ਵਧੀਆ ਲੱਗੀ ਹੈ ਤਾਂ ਹੋਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਜਾਣਕਾਰੀ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ, ਤਾਂ ਜੋ ਹਰ ਇੱਕ ਸਕੀਮ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਤੇ ਇਜਾਜ਼ਤ, ਧੰਨਵਾਦ।